ਗੁਰਬਖਸ਼ ਸਿੰਘ ਭੰਡਾਲ ਦੀ ਪੁਸਤਕ ਕੱਚੇ ਪੱਕੇ ਰਾਹ ਵਿੱਚੋਂ ਰਚਨਾ ਬਚਪਨ ਦੀ ਬੀਹੀ 'ਚ ਗੇੜੀ। ਜੀਵਨ ਦੇ ਮੁੱਢਲੇ ਦਿਨ ਜੀਵਨ ਦਾ ਸਭ ਤੋਂ ਸੁਹਾਵਣਾ ਸਮਾਂ, ਸਦਾ ਚੇਤਿਆਂ ਵਿੱਚ ਵਸਣ ਵਾਲੇ ਪਲ, ਜੀਵਨ ਨੂੰ ਨਿਰਧਾਰਤ ਕਰਨ ਵਾਲੇ। ਇਹਨਾਂ ਦਿਨਾਂ ਵਿਚਲੀ ਬੇਫਿਕਰੀ ਅਤੇ ਅਲਮਸਤੀ ਜੀਵਨ ਦਾ ਸੁੰਦਰ ਸੱਚ। ਬਚਪਨੇ ਦੀ ਮੌਜ ਹਰ ਬੱਚੇ ਦਾ ਹਾਸਲ। ਮਨ ਕਰਦਾ ਕਿ ਫਿਰ ਬਚਪਨੇ ਵਿੱਚ ਪਰਤ ਜਾਈਏ। ਨਿਮਨ ਕਿਰਸਾਨੀ ਪਰਿਵਾਰ ਦੇ ਬੱਚੇ ਸੁਰਤ ਸੰਭਾਲਦਿਆਂ ਹੀ ਵੱਡੇ ਹੋ ਜਾਂਦੇ ਅਤੇ ਬਚਪਨਾ ਬਹੁਤ ਜਲਦੀ ਬੀਤ ਜਾਂਦਾ। ਘਰ ਦੀਆਂ ਜ਼ਿੰਮੇਵਾਰੀਆਂ, ਤੰਗੀਆਂ, ਤੁਰਸ਼ੀਆਂ, ਲੋੜਾਂ ਤੇ ਥੋੜਾਂ ਦਾ ਗਿਆਨ ਬੜੀ ਜਲਦੀ ਹੋ ਜਾਂਦਾ। ਅਜਿਹੇ ਵਕਤ ਵਿੱਚ ਪਲ ਕੇ ਵੱਡੇ ਹੋਣਾ ਸਭ ਤੋਂ ਵੱਡੀ ਗਨੀਮਤ। ਤੁਸੀਂ ਉਸ ਸੱਚ ਨੂੰ ਜਿਉਂਦਿਆਂ ਜੀਵਨ ਦੇ ਮੁੱਢਲੇ ਦੌਰ ਵਿੱਚੋਂ ਲੰਘਦੇ, ਜਿਹੜਾ ਸੱਚ ਕਈਆਂ ਨੂੰ ਦੇਖਣਾ ਨਸੀਬ ਨਹੀਂ ਹੁੰਦਾ। ਬਿਆਸ ਦਰਿਆ ਦੇ ਕੰਢੇ ਵਸਿਆ ਭੰਡਾਲ ਬੇਟ। ਬਰਸਾਤਾਂ ਦੇ ਦਿਨੀਂ ਬਿਆਸ ਦਰਿਆ ਵਿੱਚ ਹੜ੍ਹ ਆ ਜਾਣਾ, ਫਸਲਾਂ ਨਸ਼ਟ ਹੋਣੀਆਂ ਤੇ ਫਿਰ ਬੇਟ ਦੀ ਮਿੱਟੀ ਵਰਗੇ ਚੀੜੇ ਪਿੰਡ ਵਾਸੀਆਂ ਨੇ ਜੀਵਨ ਨੂੰ ਨਵੇਂ ਸਿਰਿਓਂ ਵਿਉਂਤਣ ਲਈ ਸਿਰ ਸੁੱਟ ਕੇ ਮਿਹਨਤ ਵਿੱਚ ਜੁਟ ਜਾਣਾ। ਸਰਦਾਰ ਪ੍ਰਤਾਪ ਸਿੰਘ ਕੈਰੋਂ, ਮੁੱਖ ਮੰਤਰੀ ਪੰਜਾਬ ਨੇ ਧੁੱਸੀ ਬੰਨ੍ਹ ਬੰਨ੍ਹਿਆ ਤਾਂ ਬੇਟ ਦੇ ਇਲਾਕੇ ਨੂੰ ਸੁੱਖ ਦਾ ਸਾਹ ਆਇਆ। ਪਰਿਵਾਰ ਲਈ ਮੁੱਢਲੀਆਂ ਸਹੂਲਤਾਂ ਪੈਦਾ ਕਰਨ ਲਈ ਬਾਪ ਵਾਹੀ ਕਰਨ ਦੇ ਨਾਲ-ਨਾਲ ਗੱਡਾ ਵੀ ਵਾਹੁੰਦਾ ਸੀ। ਇੰਨਾ ਸਿਰੜੀ ਕਿ ਸਾਰੀ ਰਾਤ ਖੂਹ ਜੋੜੀ ਰੱਖਣਾ ਤੇ ਦਿਨ ਵੇਲੇ ਜਦ ਬਲਦਾਂ ਨੇ ਆਰਾਮ ਕਰਨਾ ਹੁੰਦਾ ਤਾਂ ਬਾਪ ਨੇ ਗੋਡੀ ਆਦਿ ਖੇਤਾਂ ਦੇ ਕੰਮਾਂ ਵਿੱਚ ਰੁੱਝੇ ਰਹਿਣਾ। ਉਹ ਇੰਨਾ ਤਕੜਾ ਸੀ ਕਿ ਚੁਬਾਰੇ ਤੋਂ ਕਣਕ ਦੀਆਂ ਭਰੀਆਂ ਬੋਰੀਆਂ ਲਾਹ ਕੇ ਫਿਰਨੀ ਤੇ ਖੜ੍ਹੇ ਗੱਡੇ ਤੇ ਲੱਦਣੀਆਂ। ਕਈ ਵਾਰ ਮਾੜੇ ਬਲਦ ਵਾਲੇ ਪਾਸੇ ਖੁਦ ਜ਼ੋਰ ਲਾ ਕੇ ਖੁੱਭੇ ਗੱਡੇ ਨੂੰ ਬਾਹਰ ਕੱਢਣ ਵਿੱਚ ਮਦਦ ਵੀ ਕਰਨੀ। ਆਪਣੀ ਪੱਤੀ ਵਿਚਲੇ ਬੋਰੀ ਵਾਲੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚੋਂ ਪੰਜਵੀਂ ਪਾਸ ਕੀਤੀ। ਤੱਪੜ ਵਾਲੇ ਸਰਕਾਰੀ ਮਿਡਲ ਸਕੂਲ ਤੋਂ ਅੱਠਵੀਂ ਪਾਸ ਕੀਤੀ। ਉਹਨਾਂ ਸਮਿਆਂ ਵਿੱਚ ਨੰਬਰਾਂ ਬਾਰੇ ਬਹੁਤਾ ਪਤਾ ਨਹੀਂ ਸੀ ਹੁੰਦਾ। ਸੋਚ ਸਿਰਫ ਜਮਾਤ ਪਾਸ ਕਰਨ ਤੱਕ ਹੀ ਸੀਮਤ ਹੁੰਦੀ ਸੀ, ਪਰ ਪੜ੍ਹਨ ਦਾ ਸ਼ੌਕ ਜ਼ਰੂਰ ਸੀ। ਗਰਮੀਆਂ ਵਿੱਚ ਘਰਦਿਆਂ ਨੇ ਸਕੂਲ ਜਾਣ ਤੋਂ ਪਹਿਲਾਂ ਸਵਖਤੇ ਜਗਾ ਕੇ ਘਾਹ ਖੋਤਣ ਤੋਰ ਦੇਣਾ। ਗਰਮੀਆਂ ਦੀਆਂ ਛੁੱਟੀਆਂ ਵਿੱਚ ਬਿਆਸ ਦਰਿਆ ਦੇ ਕੰਢੇ ਪਸ਼ੂ ਚਾਰਨੇ ਤੇ ਦਰਿਆ ਵਿੱਚ ਪਸ਼ੂਆਂ ਸੰਗ ਤੈਰਨਾ ਤਾਂ ਆਮ ਹੀ ਸੀ। ਸਕੂਲੀ ਪੜ੍ਹਾਈ ਦੇ ਦਿਨ ਵੀ ਕਮਾਲ ਦੇ ਸਨ। ਹਲ ਵਾਹੁੰਦੇ ਬਾਪ ਨੂੰ ਖੇਤ ਵਿੱਚ ਸਵੇਰੇ ਹੀ ਰੋਟੀ ਦੇ ਕੇ ਸਕੂਲ ਜਾਣ ਦੀ ਕਾਹਲੀ ਹੁੰਦੀ। ਅੱਧੀ ਛੁੱਟੀ ਵੇਲੇ ਹਵੇਲੀ ਵਿੱਚ ਪਸ਼ੂਆਂ ਨੂੰ ਪਾਣੀ ਪਿਆ ਕੇ ਸਕੂਲ ਨੂੰ ਭੱਜਣਾ ਤੇ ਰਾਹ ਵਿੱਚ ਭੱਠੀ ਤੋਂ ਦਾਣੇ ਭੰਨਾ ਕੇ ਝੋਲੇ ਵਿੱਚ ਲੁਕਾ ਕੇ ਖਾਂਦੇ ਰਹਿਣਾ। ਅਨਪੜ੍ਹ ਮਾਪਿਆਂ ਲਈ ਪੜ੍ਹਨਾ ਕੋਈ ਅਹਿਮੀਅਤ ਨਹੀਂ ਸੀ ਰੱਖਦਾ। ਘਰ ਦੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਜਾਂਦੇ ਤਾਂ ਸਾਨੂੰ ਪੜ੍ਹਾਈ ਲਈ ਸਮਾਂ ਮਿਲਦਾ, ਪਰ ਜਿੰਨਾ ਕੁ ਵੀ ਸਮਾਂ ਮਿਲਦਾ, ਇਹ ਪੜ੍ਹਾਈ ਵਿੱਚ ਚੰਗੇ ਨੰਬਰ ਲੈਣ ਲਈ ਸਹਾਈ ਹੁੰਦਾ ਸੀ। ਉਹਨਾਂ ਦਿਨਾਂ ਵਿੱਚ ਸਿਰਫ ਪਾਸ ਹੋਣ ਦਾ ਹੀ ਫਿਕਰ ਹੁੰਦਾ ਸੀ ਤੇ ਜਦ 31 ਮਾਰਚ ਨੂੰ ਸਕੂਲ ਵਿੱਚ ਨਤੀਜਾ ਨਿਕਲਣਾ ਤਾਂ ਮਨ ਵਿੱਚ ਧੁੜਕੂ ਜ਼ਰੂਰ ਪੈਦਾ ਹੁੰਦਾ, ਭਾਵੇਂ ਕਿ ਪਤਾ ਹੁੰਦਾ ਸੀ ਕਿ ਪਾਸ ਤਾਂ ਹੋ ਹੀ ਜਾਣਾ ਹੈ। ਉਹਨਾਂ ਸਮਿਆਂ ਵਿੱਚ ਸਕੂਲ ਅਧਿਆਪਕ ਬਹੁਤ ਹੀ ਮਿਹਨਤੀ ਸਨ। ਉਹਨਾਂ ਲਈ ਪੜ੍ਹਾਉਣਾ ਇੱਕ ਤਪੱਸਿਆ ਸੀ, ਜਿਸ ਦੀ ਉਹ ਕਦੇ ਵੀ ਅਵਗਿਆ ਨਹੀਂ ਸੀ ਕਰਦੇ। ਛੇਵੀਂ ਤੋਂ ਅੱਠਵੀਂ ਤੱਕ ਸਾਨੂੰ ਅੰਗਰੇਜ਼ੀ ਉੱਘੇ ਪੰਜਾਬੀ ਕਵੀ ਤੇ ਬਹੁਤ ਹੀ ਨਫੀਸ ਇਨਸਾਨ ਸਰਦਾਰ ਹਰਭਜਨ ਸਿੰਘ ਹੁੰਦਲ ਜੀ ਨੇ ਪੜ੍ਹਾਈ। ਜਦ ਵੀ ਸਾਡਾ ਕੋਈ ਪੀਰੀਅਡ ਵਿਹਲਾ ਦੇਖਣਾ, ਅੰਗਰੇਜ਼ੀ ਪੜ੍ਹਾਉਣ ਲੱਗ ਪੈਣਾ। ਪੱਡਿਆਂ ਦੇ ਹਿਸਾਬ ਵਾਲੇ ਮਾਸਟਰ ਰਤਨ ਚੰਦ ਹੁਰੀਂ ਸਾਰੇ ਸਵਾਲ ਉਂਗਲਾਂ ਤੇ ਰਟਾ ਦਿੰਦੇ ਸਨ। ਹਿੰਦੀ ਵਾਲੇ ਮਾਸਟਰ ਅਯੁੱਧਿਆ ਦਾਸ ਜੀ ਦਾ ਡੰਡਾ ਹੁਣ ਤੀਕ ਵੀ ਯਾਦ ਹੈ, ਜਦੋਂ ਸਿਗਰਟ ਪੀਂਦਿਆਂ, ਘਰ ਲਈ ਦਿੱਤਾ ਕੰਮ ਨਾ ਕਰਨ ਜਾਂ ਕਿਸੇ ਵੀ ਗਲਤੀ ਤੇ ਡੰਡੇ ਮਾਰ ਕੇ ਹੱਥਾਂ ਤੇ ਨੀਲ ਪਾ ਦਿੰਦੇ ਸਨ। ਮਾਸਟਰ ਫਕੀਰ ਚੰਦ ਜੀ ਨੇ ਪੀਟੀ ਕਰਾਉਂਦਿਆਂ ਮਜ਼ਾਲ ਹੈ ਕਿਸੇ ਨੂੰ ਬਖਸ਼ਿਆ ਹੋਵੇ, ਅਗਰ ਕਿਸੇ ਨੇ ਸ਼ੈਤਾਨੀ ਕੀਤੀ ਹੋਵੇ। ਪੰਜਾਬੀ ਵਾਲੇ ਸਰਦਾਰਨੀ ਹਰਬੰਸ ਕੌਰ ਜੀ ਨੇ ਪੰਜਾਬੀ ਪ੍ਰਤੀ ਮੋਹ ਦਾ ਜਾਗ ਮਿਡਲ ਸਕੂਲ ਵਿੱਚ ਹੀ ਲਾ ਦਿੱਤਾ ਸੀ। ਕਮਾਲ ਦੀ ਪ੍ਰਤੀਬੱਧਤਾ ਸੀ ਅਧਿਆਪਕਾਂ ਦੀ ਉਹਨਾਂ ਦਿਨਾਂ ਵਿੱਚ। ਯਾਦ ਹੈ ਕਿ ਸਾਡਾ 8ਵੀਂ ਦੇ ਬੋਰਡ ਦੇ ਇਮਤਿਹਾਨ ਵਿੱਚ ਸੈਂਟਰ ਹਾਈ ਸਕੂਲ ਸੁਰਖਪੁਰ ਸੀ। ਇਮਤਿਹਾਨਾਂ ਦੇ ਸਾਰੇ ਸਮੇਂ ਦੌਰਾਨ ਸਾਰੀ ਕਲਾਸ ਸੁਰਖਪੁਰ ਵਿੱਚ ਇੱਕ ਬੈਠਕ ਵਿੱਚ ਰਹੀ, ਜਿੱਥੇ ਇੱਕ ਪਾਸੇ ਕੁੜੀਆਂ ਸੌਂਦੀਆਂ ਸਨ, ਇੱਕ ਪਾਸੇ ਮੁੰਡੇ। ਵਿਚਕਾਰ ਸਾਡੇ ਮਾਸਟਰ ਜੀ ਹੁੰਦੇ ਸਨ। ਹਰ ਰਾਤ ਨੂੰ ਉਸ ਮਾਸਟਰ ਦੀ ਡਿਊਟੀ ਹੁੰਦੀ ਜਿਸ ਦਾ ਅਗਲੇ ਦਿਨ ਪੇਪਰ ਹੋਣਾ ਹੁੰਦਾ ਸੀ। ਅੱਧੀ ਅੱਧੀ ਰਾਤ ਤੀਕ ਪੜ੍ਹਾਉਂਦੇ ਰਹਿਣਾ ਅਤੇ ਸਾਨੂੰ ਕਹਿਣਾ ਕਿ ਆਹ ਆਹ ਪ੍ਰਸ਼ਨ ਯਾਦ ਕਰੋ। ਸਾਨੂੰ ਆਪ ਸਕੂਲ ਦੇ ਸੈਂਟਰ ਵਿੱਚ ਲੈ ਕੇ ਜਾਣਾ। ਮਜਾਲ ਹੈ ਕੋਈ ਨਕਲ ਕਰਵਾਉਣ ਜਾਂ ਮਾਰਨ ਦਾ ਸੋਚ ਵੀ ਸਕੇ। ਉਹ ਸਹੀ ਮਾਅਨਿਆਂ ਵਿੱਚ ਅਧਿਆਪਕ ਸਨ, ਜਿਨ੍ਹਾਂ ਦੇ ਝੰਡੇ ਹੋਏ ਵਿਦਿਆਰਥੀ ਜੀਵਨ ਦੀਆਂ ਉਚੇਰੀਆਂ ਮੰਜ਼ਲਾਂ ਦਾ ਸਿਖਰ ਬਣੇ। ਬੜਾ ਸ਼ੁਕਰਗੁਜ਼ਾਰ ਹਾਂ ਆਪਣੇ ਉਹਨਾਂ ਅਧਿਆਪਕਾਂ ਦਾ, ਜਿਨ੍ਹਾਂ ਨੇ ਗਿਆਨ ਦਾ ਸਬਕ ਪੜ੍ਹਾਇਆ। ਹੁਣ ਜਦ ਵੀ ਮੈਂ ਪੰਜਾਬ ਜਾਵਾਂ ਤਾਂ ਹਰਭਜਨ ਸਿੰਘ ਹੁੰਦਲ ਜੀ ਨੂੰ ਜ਼ਰੂਰ ਮਿਲ ਕੇ ਆਉਂਦਾ ਹਾਂ। ਮਾਸਟਰ ਰਤਨ ਚੰਦ ਹੁਰਾਂ ਨੂੰ ਉਹਨਾਂ ਦੇ ਆਖਰੀ ਸਵਾਸ ਤੀਕ ਕਪੂਰਥਲੇ ਮਿਲਦਾ ਰਿਹਾ, ਜਿੱਥੇ ਉਹਨਾਂ ਨੇ ਸੇਵਾ ਮੁਕਤੀ ਤੋਂ ਬਾਅਦ ਇੱਕ ਮੰਦਰ ਨੂੰ ਆਪਣਾ ਘਰ ਬਣਾ ਲਿਆ ਸੀ। ਮਾਸਟਰ ਅਯੋਧਿਆ ਦਾਸ ਜੀ ਨੂੰ ਕੇਰਾਂ ਉਸ ਵੇਲੇ ਮਿਲ ਕੇ ਅਤਿਅੰਤ ਖੁਸ਼ੀ ਹੋਈ ਜਦ ਕਪੂਰਥਲਾ ਮਿਊਂਸੀਪਲ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਅਤੇ ਮੈਂ ਪ੍ਰੈਜ਼ਾਈਡਿੰਗ ਅਫਸਰ ਸੀ। ਉਹ ਵੋਟ ਪਾਉਣ ਆਏ ਤਾਂ ਮੈਂ ਉੱਠ ਕੇ ਉਹਨਾਂ ਨੂੰ ਮਿਲਿਆ। ਪਹਿਲਾਂ ਤਾਂ ਉਹਨਾਂ ਪਛਾਣਿਆ ਹੀ ਨਾ, ਕਿਉਂਕਿ ਉਮਰ ਨਾਲ ਵਿਦਿਆਰਥੀਆਂ ਦੇ ਮੁਹਾਂਦਰੇ ਅਕਸਰ ਹੀ ਬਦਲ ਜਾਂਦੇ ਹਨ, ਪਰ ਅਧਿਆਪਕ ਤਾਂ ਉਹੀ ਰਹਿੰਦੇ। ਜਦ ਉਹਨਾਂ ਨੂੰ ਮੈਂ ਦੱਸਿਆ ਕਿ ਭੰਡਾਲ ਬੇਟ ਦੇ ਸਕੂਲ ਵਿੱਚ ਮੈਂ ਉਹਨਾਂ ਦਾ ਵਿਦਿਆਰਥੀ ਸਾਂ ਅਤੇ ਅੱਜ ਕੱਲ੍ਹ ਰਣਧੀਰ ਕਾਲਜ ਵਿੱਚ ਪ੍ਰੋਫੈਸਰ ਹਾਂ, ਤਾਂ ਬਹੁਤ ਖੁਸ਼ ਹੋਏ। ਅਕਸਰ ਹੀ ਟੀਚਰ ਨੂੰ ਆਪਣੇ ਸ਼ਿਸ਼ਾਂ ਦੀ ਤਰੱਕੀ ਤੇ ਨਾਜ਼ ਤਾਂ ਹੋਣਾ ਹੀ ਹੋਇਆ। ਸਾਡਾ ਮਿਡਲ ਸਕੂਲ ਅੰਗਰੇਜ਼ੀ ਦੇ ਅੱਖਰ ਟੀ ਆਕਾਰ ਸੀ, ਜਿੱਥੇ ਇੱਕ ਪਾਸੇ ਬਹੁਤ ਹੀ ਵੱਡੇ ਬੋਹੜ ਹੇਠ ਗਰਮੀਆਂ ਵਿੱਚ ਕਲਾਸਾਂ ਲੱਗਦੀਆਂ ਸਨ। ਜਦ ਕੁਝ ਅਰਸੇ ਬਾਅਦ ਸਕੂਲ ਗਿਆ ਤਾਂ ਸਕੂਲ ਦੀ ਬਦਲੀ ਨੁਹਾਰ ਦੇਖ ਕੇ ਖੁਸ਼ੀ ਵੀ ਹੋਈ, ਪਰ ਬਾਬਾ ਬੋਹੜ ਦੀ ਅਣਹੋਂਦ ਕਾਰਨ ਮਨ ਮਸੂਸਿਆ ਗਿਆ ਕਿ ਕਿਉਂ ਮਨੁੱਖ ਆਪਣੇ ਵਿਰਾਸਤੀ ਬਿਰਖਾਂ ਨੂੰ ਵੱਢਣ ਲਈ ਕਾਹਲਾ ਹੈ। ਅਜਿਹੇ ਬੋਹੜ ਅਤੇ ਪਿੱਪਲ ਹੁਣ ਵਿਰਲੇ ਪਿੰਡਾਂ ਵਿੱਚ ਲੱਭਦੇ ਨੇ, ਜਦ ਕਿ ਪਹਿਲੇ ਸਮਿਆਂ ਵਿੱਚ ਅਜਿਹੇ ਬਾਬੇ ਬਿਰਖ ਅਕਸਰ ਹੀ ਪਿੰਡਾਂ ਵਿੱਚ ਤੁਹਾਨੂੰ ਮਿਲ ਜਾਂਦੇ ਸਨ। ਘਰੋਂ ਬੋਰੀ ਲਿਆ ਕੇ ਪੜ੍ਹਨ ਦਾ ਵੱਖਰਾ ਹੀ ਹੁਲਾਸ ਹੁੰਦਾ ਸੀ। ਸਾਡੇ ਅਧਿਆਪਕ ਸਾਨੂੰ ਦੱਸਦੇ ਰਹਿੰਦੇ ਸਨ ਕਿ ਕਿਹੜੇ-ਕਿਹੜੇ ਪੜ੍ਹ ਕੇ ਵੱਡੇ ਅਫਸਰ ਬਣ ਗਏ ਹਨ। ਬੱਚਿਆਂ ਨੂੰ ਸਕੂਲ ਵਿੱਚੋਂ ਪੜ੍ਹ ਕੇ ਗਏ ਪਾੜ੍ਹਿਆਂ ਬਾਰੇ ਪਤਾ ਲੱਗਦਾ ਰਹੇ ਤਾਂ ਉਹਨਾਂ ਦੇ ਮਨਾਂ ਵਿੱਚ ਵੀ ਚੰਗਾ ਪੜ੍ਹਨ ਦਾ ਸ਼ੌਕ ਪੈਦਾ ਹੁੰਦਾ ਹੈ। 1968 ਵਿੱਚ 8ਵੀਂ ਜਮਾਤ ਪਹਿਲੇ ਦਰਜੇ ਵਿੱਚ ਪਾਸ ਕੀਤੀ। ਕੁਝ ਵਿਦਿਆਰਥੀ ਤਾਂ ਹਾਈ ਸਕੂਲ ਸੁਰਖਪੁਰ ਵਿੱਚ ਦਾਖਲ ਹੋ ਗਏ, ਪਰ ਮੇਰੇ ਸਮੇਤ ਕੁਝ ਵਿਦਿਆਰਥੀ ਅਪਗ੍ਰੇਡ ਹੋਏ ਹਾਈ ਸਕੂਲ ਧਾਲੀਵਾਲ ਬੇਟ ਵਿੱਚ ਦਾਖਲ ਹੋ ਗਏ, ਜੋ ਮੇਰੇ ਪਿੰਡ ਤੋਂ 4 ਕੁ ਕਿਲੋਮੀਟਰ ਸੀ। ਪਿੰਡ ਦੇ ਉਸ ਪਿਆਰੇ ਜਿਹੇ ਸਕੂਲ ਨੇ ਕੇਹੀ ਸ਼ੁਭ ਭਾਵਨਾ ਤੇ ਅਸੀਸ ਦਿੱਤੀ ਕਿ ਗਿਆਨ ਦੀ ਲੋਚਾ ਵੱਧਦੀ ਗਈ। ਹੋਰ ਉਚੇਰੀ ਵਿੱਦਿਆ ਪ੍ਰਾਪਤੀ ਦਾ ਜਾਗ ਲੱਗਦਾ ਰਿਹਾ। ਇਹ ਵੀ ਕੇਹਾ ਵਰਦਾਨ ਸੀ ਕਿ ਭਾਵੇਂ ਪੈਰ ਪਿੰਡ ਨੂੰ ਵਾਪਸ ਨਹੀਂ ਪਰਤੇ, ਪਰ ਪਿੰਡ ਨੂੰ ਮਿਲਣ ਅਤੇ ਬਚਪਨੀ ਬੀਹੀਆਂ ਵਿੱਚ ਵਿਚਰਨ ਅਤੇ ਆਪਣੀਆਂ ਧੁੰਦਲੀਆਂ ਪੈੜਾਂ ਨੂੰ ਨਿਹਾਰਨ ਦਾ ਚਾਅ ਹਮੇਸ਼ਾ ਹੀ ਮਨ ਵਿੱਚ ਮਚਲਦਾ ਰਹਿੰਦਾ ਹੈ। ਬਾਲਪਨ ਚੋਂ ਨਕਸ਼ ਉਘੜਦੇ ਤੇ ਮਿਲਣ ਨਿਵੇਕਲੇ ਰਾਹ, ਇਸ ਉਮਰੇ ਹੀ ਸੁਪਨੇ ਉਗਦੇ ਲੈ ਕੇ ਸੰਦਲੀ ਪਾ। ਮਾਂ ਦੀ ਗੋਦ ਦਾ ਨਿੱਘ ਮਿਲੇਸੀ ਤੇ ਮਾਣੀਏ ਬਾਪ ਦੀ ਛਾਂ, ਪੈਰਾਂ ਦੇ ਵਿੱਚ ਸਫ਼ਰ ਉਗੇਸੀ ਤੇ ਭਾਲੀਏ ਖੁਦ ਦੀ ਥਾਂ। ਹੱਸਣ ਖੇਡਣ ਤੇ ਮੌਲਣ ਦੀ ਰੁੱਤ ਤੇ ਸੱਧਰਾਂ ਦਾ ਰਾਗ, ਮਸਤਕ ਵਿੱਚ ਲੱਗ ਜਾਂਦਾ ਹੈ ਅੱਖਰ ਗਿਆਨ ਦਾ ਜਾਗ। ਬੱਚਿਆਂ ਦੇ ਨੈਣਾਂ ਵਿੱਚ ਧਰਦੇ ਮਾਪੇ ਖੁਦ ਤਰਜੀਹਾਂ ਤੇ ਤਦਬੀਰਾਂ ਦੇ ਮਾਰਗੀ ਬਣ ਕੇ ਬੱਚੇ ਬੰਨ੍ਹਣ ਤਸ਼ਬੀਹਾਂ। ਖੇਤ ਖਲਿਆਣ ਸਭ ਆਪਣੇ ਹੁੰਦੇ ਤੇ ਆਪਣੇ ਵੱਟਾਂ ਬੰਨੇ, ਯਾਦ ਨਹੀਂ ਕਿੱਥੋਂ ਪੁੱਟੀਆਂ ਗਾਜਰਾਂ ਤੇ ਕਿੱਥੋਂ ਭੰਨੇ ਗੰਨੇ। ਆੜੀਆਂ ਦੇ ਸੰਗ ਰੁੱਸਣਾ ਮੰਨਣਾ ਨਿੱਤ ਦਾ ਸੀ ਅਭਿਆਸ। ਆੜੀਆਂ ਦੇ ਸੰਗ ਰੁੱਸਣਾ ਮੰਨਣਾ ਨਿੱਤ ਦਾ ਸੀ ਅਭਿਆਸ। ਸਾਰਾ ਦਿਨ ਹੀ ਖੇਡਦੇ ਰਹਿਣਾ, ਯਾਦ ਨਾ ਭੁੱਖ ਪਿਆਸ। ਵਿਹੜੇ ਦੀ ਛੱਪੜੀ 'ਚ ਕਾਗਜ਼ ਬੇੜੀ ਸਾਨੂੰ ਪਾਰ ਲੰਘਾਉਂਦੀ, ਚੋਂਦੀ ਛੱਤ ਦੀ ਟਿਪ ਟਿਪ ਲੱਗਦੀ ਸਾਨੂੰ ਗੀਤ ਸੁਣਾਉਂਦੀ। ਬਾਲ ਮਨਾਂ ਦੇ ਵਿਹੜੇ ਦੇ ਵਿੱਚ ਮਾਣੀਆਂ ਕੇਹੀਆਂ ਰੁੱਤਾਂ, ਜੇਠ ਮਹੀਨੇ ਬਹਿ ਫਲਿਆਂ ਤੇ ਸੇਕੀ ਜਾਣੀਆਂ ਧੁੱਪਾਂ। ਆਪਣਾ ਲੱਗਦਾ ਸੀ ਸਿਰ ਤੇ ਅੰਬਰ ਤੇ ਆਪਣੇ ਚੰਨ ਤੇ ਤਾਰੇ, ਰੌਸ਼ਨੀਆਂ ਵਿੱਚ ਨਹਾਉਂਦੇ ਰਹਿਣਾ ਤੇ ਵਾਵੀ ਹੁੱਲੇ ਹੁਲਾਰੇ। ਹੁਣ ਬਚਪਨ ਦੀ ਬੀਹੀ ਵਿੱਚ ਜਦ ਵੀ ਲਾਵਾਂ ਗੇੜਾ, ਨਾ ਮਿਲਦੇ ਬਚਪਨ ਦੇ ਬੇਲੀ, ਨਾ ਉਹ ਘਰ ਤੇ ਵਿਹੜਾ, ਨਾ ਉਹ ਰਹੀਆਂ ਸੁੱਚੀਆਂ ਸੋਚਾਂ, ਨਾ ਹੱਕ ਨਾ ਦਾਈਏ, ਨਾ ਰਹੇ ਉਹ ਨਿਰਛਲ ਹਾਸੇ ਜਾ ਐਵੇਂ ਦਰ ਖੜਕਾਈਏ। ਨਾ ਰਹੇ ਉਹ ਮੋਹ ਦੇ ਰਿਸ਼ਤੇ, ਨਾ ਸਾਂਝ ਦੀਆਂ ਤੰਦਾਂ, ਹਰ ਪਾਸੇ ਹੀ ਹਉਮੈ ਹਾਵੀ ਤੇ ਮਨ 'ਚ ਸੌ ਸੌ ਗੰਢਾਂ। ਸੋਚਾਂ, ਮਨਾ ਹੁਣ ਵਾਪਸ ਚੱਲੀਏ, ਇੱਥੇ ਰਹਿ ਗਿਆ ਕੀ? ਤੇਰੇ ਲਈ ਅਣਜਾਣ ਹੋ ਗਿਆ ਪਿੰਡ ਦਾ ਹਰ ਇੱਕ ਜੀਅ। ਨਹੀਂ ਸੀ ਸੋਚਿਆ ਕਿ ਕਦੇ ਹੋਵੇਗੀ ਇੰਜ ਵੀ ਮੇਰੇ ਨਾਲ। ਪਾਸਾ ਵੱਟਿਆ ਪਿੰਡ ਨੇ ਮੈਥੋਂ, ਪਰ ਕੱਢਾਂ ਕਿੰਜ ਖਿਆਲ। ਗਰਾਂ ਮੇਰਿਆ ਮੈਂ ਹਾਂ ਤੇਰਾ, ਤੇਰੀ ਜੂਹ ਦਾ ਜਾਇਆ, ਤੇਰੀ ਅਕੀਦਤ ਕਰਨ ਖਾਤਰ ਦੂਰ ਦੇਸ਼ ਤੋਂ ਆਇਆ। ਆ ਬਹਿ ਜਾ ਤੂੰ ਮੇਰੇ ਨੇੜੇ, ਲੰਮੀਆਂ ਬਾਤਾਂ ਪਾਈਏ, ਚਾਨਣ ਭਿੱਜੇ ਸਮਿਆਂ ਅੰਦਰ ਸਾਰੀ ਰਾਤ ਬਿਤਾਈਏ। ਮੁੱਦਤਾਂ ਬਾਅਦ ਮੈਂ ਆਇਆ ਫਿਰਨੀ ਏਂ, ਸਿਰ ਮੇਰਾ ਸਹਿਲਾ। ਮੁੱਦਤਾਂ ਬਾਅਦ ਮੈਂ ਆਇਆ ਫਿਰਨੀ ਏਂ, ਮੇਰਾ ਸਿਰ ਸਹਿਲਾ, ਤੇ ਮੇਰੀ ਖਾਲੀ ਬਗਲੀ ਦੇ ਵਿੱਚ ਨਿਆਮਤਾਂ ਬੁੱਕੀ ਪਾ। ਬਚਪਨ ਵਾਲੇ ਚੰਦੂਏ ਹੇਠਾਂ ਲੱਖ ਲੱਖ ਸ਼ੁਕਰ ਮਨਾਵਾਂ। ਜੂਹਾਂ ਤੇ ਖੂਹਾਂ ਦੀ ਖੁਸ਼ਬੂ ਸਾਹਾਂ ਵਿੱਚ ਰਚਾਵਾਂ। ਜੂਹਾਂ ਤੇ ਖੂਹਾਂ ਦੀ ਖੁਸ਼ਬੂ ਸਾਹਾਂ ਵਿੱਚ ਰਚਾਵਾਂ।
ਉਹ ਵੀ ਕਿਹੇ ਦਿਨ ਹੁੰਦੇ ਸਨ ਜਦ ਪੜ੍ਹਾਈ ਦੇ ਨਾਲ-ਨਾਲ ਵਾਹੀ ਦੇ ਹਰ ਕੰਮ ਨੂੰ ਕਰਨ ਦਾ ਜਨੂੰਨ ਹੁੰਦਾ ਸੀ ਤਾਂ ਕਿ ਬਾਪ ਦਾ ਹੱਥ ਵਟਾ ਸਕਾਂ। ਹਲ ਵਾਹੁਣਾ ਹੋਵੇ, ਪੋਰ ਨਾਲ ਕੇਰ ਕੇ ਕਣਕ ਬੀਜਣੀ ਹੋਵੇ, ਝੋਨਾ ਲਾਉਣਾ ਜਾਂ ਵੱਢ ਕੇ ਝਾੜਨਾ ਹੋਵੇ, ਫਲੇ ਵਾਹੁਣ ਤੋਂ ਲੈ ਕੇ ਮਸ਼ੀਨ ਤੇ ਕਣਕ ਦੀ ਗਹਾਈ ਸਮੇਤ ਹਰ ਕੰਮ ਕਰਨਾ ਚੰਗਾ ਲੱਗਦਾ ਸੀ। ਕਿਆਰੇ ਪਾਉਣੇ, ਗੋਡੀ ਕਰਨੀ, ਆੜ ਨੂੰ ਖਾਲਣਾ, ਦਰਖਤਾਂ ਨੂੰ ਛਾਂਗਣਾ, ਤੂਤ ਦੀਆਂ ਟੋਕਰੀਆਂ ਬਣਾਉਣਾ, ਰੱਸੇ ਜਾਂ ਬੇੜ ਵੱਟਣਾ ਆਦਿ ਕਰਦਿਆਂ ਸਕੂਨ ਮਿਲਦਾ ਸੀ। ਬਾਪ ਨੂੰ ਵਧੀਆ ਲੱਗਦਾ ਸੀ ਕਿ ਉਸ ਦਾ ਪੁੱਤ ਆਪਣੀ ਪੜ੍ਹਾਈ ਦੇ ਨਾਲ-ਨਾਲ ਖੇਤਾਂ ਵਿੱਚ ਵੀ ਉਸ ਦਾ ਹੱਥ ਵਟਾਉਂਦਾ ਹੈ। ਪਿੰਡ ਵਾਲੇ ਬੱਚਿਆਂ ਦਾ, ਭਾਵੇਂ ਉਹ ਸਕੂਲ ਜਾਂ ਕਾਲਜ ਵਿੱਚ ਪੜ੍ਹਦੇ ਹੋਣ, ਅਜਿਹੀ ਹੀ ਵਰੇਸ ਸੀ। ਅਜਿਹੇ ਹਾਲਾਤਾਂ ਵਿੱਚ ਰਹਿੰਦਿਆਂ ਸਾਇੰਸ ਦੀ ਪੜ੍ਹਾਈ ਕਰਨਾ ਖਾਲਾ ਜੀ ਦਾ ਵਾੜਾ ਨਹੀਂ ਸੀ, ਪਰ ਮੇਰੇ ਲਈ ਇਹ ਸਭ ਕੁਝ ਸੁਭਾਵਿਕ ਹੀ ਹੋਈ ਜਾਂਦਾ ਸੀ, ਕਿਉਂਕਿ ਪੜ੍ਹਾਈ ਦੇ ਚਾਅ ਨੇ ਸੋਚ ਅਤੇ ਊਰਜਾ ਨੂੰ ਸੁਚਾਰੂ ਪਾਸੇ ਲਾਇਆ ਅਤੇ ਮਨ ਨੂੰ ਕਦੇ ਵੀ ਭਟਕਣ ਨਾ ਦਿੱਤਾ। ਸ਼ਾਇਦ ਇਸੇ ਕਰਕੇ ਮੈਂ ਸਾਇੰਸ ਦੀ ਉਚੇਰੀ ਪੜ੍ਹਾਈ ਕਰ ਸਕਿਆ। ਇਹ ਮੇਰੇ ਪਿੰਡ ਦੀ ਮਿੱਟੀ ਦਾ ਵਰਦਾਨ ਤੇ ਮੇਰੇ ਮਾਪਿਆਂ ਦੀ ਕਿਰਤ ਕਮਾਈ ਦਾ ਸੁਭਾਗ ਹੀ ਹੈ ਕਿ ਬਿਆਸ ਦੇ ਮੰਡ ਵਿੱਚ ਪਸ਼ੂ ਚਾਰਨ ਵਾਲੇ ਨੂੰ ਪੰਜਾਬ ਦੇ ਸਰਕਾਰੀ ਕਾਲਜਾਂ ਵਿੱਚ ਪੜ੍ਹਾਉਣ ਤੋਂ ਬਾਅਦ ਅਮਰੀਕਾ ਦੀ ਯੂਨੀਵਰਸਿਟੀ ਵਿੱਚ ਫਿਜ਼ਿਕਸ ਪੜ੍ਹਾਉਣ ਦਾ ਮੌਕਾ ਮਿਲਿਆ ਹੈ। ਫਿਜ਼ਿਕਸ ਜਿਸ ਨੂੰ ਬਹੁਤ ਔਖਾ ਵਿਸ਼ਾ ਸਮਝਿਆ ਜਾਂਦਾ ਤੇ ਕਈਆਂ ਨੇ ਇਹ ਵੀ ਭਰਮ ਪਾਲ ਰੱਖਿਆ ਕਿ ਪੇਂਡੂਆਂ ਨੂੰ ਫਿਜ਼ਿਕਸ ਆ ਹੀ ਨਹੀਂ ਸਕਦੀ। ਪਰ ਇਸ ਭਰਮ ਨੂੰ ਤੋੜਨ ਵਿੱਚ ਵੀ ਮੇਰੇ ਪਿੰਡ ਦੀਆਂ ਗਲੀਆਂ, ਮੇਰਾ ਚੁਬਾਰਾ ਰੂਪੀ ਕਮਰਾ ਤੇ ਮੇਰੇ ਪਿੰਡ ਦੀ ਆਬੋ ਹਵਾ ਦਾ ਹੀ ਅਸਰ ਹੈ ਕਿ ਫਿਜ਼ਿਕਸ ਨੂੰ ਪੜ੍ਹਨਾ ਤੇ ਪੜ੍ਹਾਉਣਾ ਮੇਰੇ ਲਈ ਜਨੂੰਨ ਬਣ ਗਿਆ। ਮੇਰੀ ਰੋਜ਼ੀ ਰੋਟੀ ਤੇ ਮੇਰੀ ਅਕਾਦਮਿਕ ਪਛਾਣ ਦਾ ਸਬਬ। ਧੰਨਵਾਦ।